ਇਹ ਤਸਵੀਰਾਂ ਜਿਹੜੀਆਂ ਇਹੋ ਜਿਹੀਆਂ ਤੁਸੀਂ ਅੱਜ ਤੱਕ ਕਦੇ ਨਹੀਂ ਦੇਖੀਆਂ ਹੋਣੀਆਂ। ਸਿਮਰਨ ਜਿਹੜੇ ਆ ਇੱਥੇ ਕਰ ਰਹੇ ਆ, ਬੜੇ ਜਾਬਤੇ ਨਾਲ ਬੈਠੇ ਹੋਏ ਆ ਤੇ ਬੜੇ ਪਿਆਰ ਨਾਲ ਜਿਹੜਾ ਹੈ ਉਹ ਸਿਮਰਨ ਇੱਥੇ ਉਹ ਸਰਵਨ ਕਰ ਰਹੇ ਆ। ਤਸਵੀਰ ਸਾਂਝੀ ਕਰ ਰਿਹਾ ਤੇ ਇਹ ਦੇਖ ਸਕਦੇ ਹੋ ਵੀ ਗੁਰੂ ਕੀ ਲਾਡਲੀ ਫੌਜ ਵੀ ਜਿਹੜੀ ਇੱਥੇ ਪਹੁੰਚੀ ਆ ਤੇ ਸਿਮਰਨ ਜਿਹੜੇ ਆ ਇੱਥੇ ਕਰ ਰਹੇ ਆ, ਬੜੇ ਜਾਬਤੇ ਨਾਲ ਬੈਠੇ ਹੋਏ ਆ ਤੇ ਬੜੇ ਪਿਆਰ ਨਾਲ ਜਿਹੜਾ ਹੈ ਉਹ ਸਿਮਰਨ ਇੱਥੇ ਉਹ ਸਰਵਨ ਕਰ ਰਹੇ ਆ, ਸਿਮਰਨ ਕਰ ਰਹੇ ਆ ਅਤੇ ਗੁਰੂ ਦਾ ਨਾਮ ਉਹ ਲੈ ਰਹੇ ਨੇ, ਬੜੇ ਪਿਆਰ ਨਾਲ ਇੱਥੇ ਬੈਠੇ ਆ। ਤਸਵੀਰ ਇਹ ਤੁਸੀਂ ਦੇਖ ਰਹੇ ਹੋ ਤੇ ਇਹ ਤਸਵੀਰਾਂ ਜਿਹੜੀਆਂ ਇਹੋ ਜਿਹੀਆਂ ਤੁਸੀਂ ਅੱਜ ਤੱਕ ਕਦੇ ਨਹੀਂ ਦੇਖੀਆਂ ਹੋਣੀਆਂ। ਬੜੀ ਜਾਬਤੇ ਦੇ ਨਾਲ ਇਹ ਜਿਹੜੇ ਇੱਥੇ ਆ ਕੇ ਗੁਰੂ ਕੇ ਸਿੰਘ ਜਿਹੜੇ ਨੇ ਉਹ ਬੈਠ ਗਏ ਨੇ ਅਤੇ ਰਕੇਸ਼ ਜਿਹੜਾ ਹੈ ਆ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਿਹਾ। ਕੈਮਰਾਮੈਨ ਸਾਥੀ ਮੇਰਾ ਰਕੇਸ਼ ਤੁਹਾਡੇ ਨਾਲ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਅਤੇ ਇਹ ਵੀ ਗੱਲ ਦੱਸ ਦਈਏ ਵੀ ਤੁਹਾਡੇ ਨਾਲ ਮੌਕੇ ਦੀ ਅੱਜ ਜਿਹੜੀ ਵੀ ਅਪਡੇਟ ਹੋਏਗੀ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਇਹ ਤਸਵੀਰਾਂ ਜਿਹੜੀਆਂ ਇਹੋ ਜਿਹੀਆਂ ਤੁਸੀਂ ਅੱਜ ਤੱਕ ਕਦੇ ਨਹੀਂ ਦੇਖੀਆਂ ਹੋਣੀਆਂ। ਸਿਮਰਨ ਜਿਹੜੇ ਆ ਇੱਥੇ ਕਰ ਰਹੇ ਆ, ਬੜੇ ਜਾਬਤੇ ਨਾਲ ਬੈਠੇ ਹੋਏ ਆ ਤੇ ਬੜੇ ਪਿਆਰ ਨਾਲ ਜਿਹੜਾ ਹੈ ਉਹ ਸਿਮਰਨ ਇੱਥੇ ਉਹ ਸਰਵਨ ਕਰ ਰਹੇ ਆ। ਤਸਵੀਰ ਸਾਂਝੀ ਕਰ ਰਿਹਾ ਤੇ ਇਹ ਦੇਖ ਸਕਦੇ ਹੋ ਵੀ ਗੁਰੂ ਕੀ ਲਾਡਲੀ ਫੌਜ ਵੀ ਜਿਹੜੀ ਇੱਥੇ ਪਹੁੰਚੀ ਆ ਤੇ ਸਿਮਰਨ ਜਿਹੜੇ ਆ ਇੱਥੇ ਕਰ ਰਹੇ ਆ, ਬੜੇ ਜਾਬਤੇ ਨਾਲ ਬੈਠੇ ਹੋਏ ਆ ਤੇ ਬੜੇ ਪਿਆਰ ਨਾਲ ਜਿਹੜਾ ਹੈ ਉਹ ਸਿਮਰਨ ਇੱਥੇ ਉਹ ਸਰਵਨ ਕਰ ਰਹੇ ਆ, ਸਿਮਰਨ ਕਰ ਰਹੇ ਆ ਅਤੇ ਗੁਰੂ ਦਾ ਨਾਮ ਉਹ ਲੈ ਰਹੇ ਨੇ, ਬੜੇ ਪਿਆਰ ਨਾਲ ਇੱਥੇ ਬੈਠੇ ਆ। ਤਸਵੀਰ ਇਹ ਤੁਸੀਂ ਦੇਖ ਰਹੇ ਹੋ ਤੇ ਇਹ ਤਸਵੀਰਾਂ ਜਿਹੜੀਆਂ ਇਹੋ ਜਿਹੀਆਂ ਤੁਸੀਂ ਅੱਜ ਤੱਕ ਕਦੇ ਨਹੀਂ ਦੇਖੀਆਂ ਹੋਣੀਆਂ। ਬੜੀ ਜਾਬਤੇ ਦੇ ਨਾਲ ਇਹ ਜਿਹੜੇ ਇੱਥੇ ਆ ਕੇ ਗੁਰੂ ਕੇ ਸਿੰਘ ਜਿਹੜੇ ਨੇ ਉਹ ਬੈਠ ਗਏ ਨੇ ਅਤੇ ਰਕੇਸ਼ ਜਿਹੜਾ ਹੈ ਆ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਿਹਾ। ਕੈਮਰਾਮੈਨ ਸਾਥੀ ਮੇਰਾ ਰਕੇਸ਼ ਤੁਹਾਡੇ ਨਾਲ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਅਤੇ ਇਹ ਵੀ ਗੱਲ ਦੱਸ ਦਈਏ ਵੀ ਤੁਹਾਡੇ ਨਾਲ ਮੌਕੇ ਦੀ ਅੱਜ ਜਿਹੜੀ ਵੀ ਅਪਡੇਟ ਹੋਏਗੀ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਇਹ ਤਸਵੀਰਾਂ ਜਿਹੜੀਆਂ ਇਹੋ ਜਿਹੀਆਂ ਤੁਸੀਂ ਅੱਜ ਤੱਕ ਕਦੇ ਨਹੀਂ ਦੇਖੀਆਂ ਹੋਣੀਆਂ। ਸਿਮਰਨ ਜਿਹੜੇ ਆ ਇੱਥੇ ਕਰ ਰਹੇ ਆ, ਬੜੇ ਜਾਬਤੇ ਨਾਲ ਬੈਠੇ ਹੋਏ ਆ ਤੇ ਬੜੇ ਪਿਆਰ ਨਾਲ ਜਿਹੜਾ ਹੈ ਉਹ ਸਿਮਰਨ ਇੱਥੇ ਉਹ ਸਰਵਨ ਕਰ ਰਹੇ ਆ। ਤਸਵੀਰ ਸਾਂਝੀ ਕਰ ਰਿਹਾ ਤੇ ਇਹ ਦੇਖ ਸਕਦੇ ਹੋ ਵੀ ਗੁਰੂ ਕੀ ਲਾਡਲੀ ਫੌਜ ਵੀ ਜਿਹੜੀ ਇੱਥੇ ਪਹੁੰਚੀ ਆ ਤੇ ਸਿਮਰਨ ਜਿਹੜੇ ਆ ਇੱਥੇ ਕਰ ਰਹੇ ਆ, ਬੜੇ ਜਾਬਤੇ ਨਾਲ ਬੈਠੇ ਹੋਏ ਆ ਤੇ ਬੜੇ ਪਿਆਰ ਨਾਲ ਜਿਹੜਾ ਹੈ ਉਹ ਸਿਮਰਨ ਇੱਥੇ ਉਹ ਸਰਵਨ ਕਰ ਰਹੇ ਆ, ਸਿਮਰਨ ਕਰ ਰਹੇ ਆ ਅਤੇ ਗੁਰੂ ਦਾ ਨਾਮ ਉਹ ਲੈ ਰਹੇ ਨੇ, ਬੜੇ ਪਿਆਰ ਨਾਲ ਇੱਥੇ ਬੈਠੇ ਆ। ਤਸਵੀਰ ਇਹ ਤੁਸੀਂ ਦੇਖ ਰਹੇ ਹੋ ਤੇ ਇਹ ਤਸਵੀਰਾਂ ਜਿਹੜੀਆਂ ਇਹੋ ਜਿਹੀਆਂ ਤੁਸੀਂ ਅੱਜ ਤੱਕ ਕਦੇ ਨਹੀਂ ਦੇਖੀਆਂ ਹੋਣੀਆਂ। ਬੜੀ ਜਾਬਤੇ ਦੇ ਨਾਲ ਇਹ ਜਿਹੜੇ ਇੱਥੇ ਆ ਕੇ ਗੁਰੂ ਕੇ ਸਿੰਘ ਜਿਹੜੇ ਨੇ ਉਹ ਬੈਠ ਗਏ ਨੇ ਅਤੇ ਰਕੇਸ਼ ਜਿਹੜਾ ਹੈ ਆ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਿਹਾ। ਕੈਮਰਾਮੈਨ ਸਾਥੀ ਮੇਰਾ ਰਕੇਸ਼ ਤੁਹਾਡੇ ਨਾਲ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਅਤੇ ਇਹ ਵੀ ਗੱਲ ਦੱਸ ਦਈਏ ਵੀ ਤੁਹਾਡੇ ਨਾਲ ਮੌਕੇ ਦੀ ਅੱਜ ਜਿਹੜੀ ਵੀ ਅਪਡੇਟ ਹੋਏਗੀ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ।